ਇੱਕ ਪਾਸੇ Giddarbaha ਵਿੱਚ Meeting ਚੱਲ ਰਹੀ ਹੈ, ਦੂਜੇ ਪਾਸੇ ਪਿੰਡ ਬਾਦਲ ਵਿੱਚ Meeting ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Dimpy Dhillon, ਜਿਨ੍ਹਾਂ ਨੇ ਕੱਲ ਅਸਤੀਫਾ ਦੇ ਦਿੱਤਾ ਸੀਗਾ, ਅੱਜ ਉਹਨਾਂ ਦੇ ਸਮਰਥਕਾਂ ਵੱਲੋਂ ਇੱਕ ਵੱਡਾ ਇਕੱਠ ਰੱਖਿਆ ਗਿਆ ਹੈ। ਇਕੱਠ ਦੀਆਂ ਤਸਵੀਰਾਂ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰ ਵੇਖ ਸਕਦੇ ਹੋ, ਇਹ ਸਟੇਜ ਹੈਗਾ ਹੈ, ਜਿੱਥੇ ਕਿ ਉਹਨਾਂ ਨੇ ਆ ਕੇ ਸੰਬੋਧਨ ਕਰਨਾ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀ ਗਿਣਤੀ ਜਿਹੜੀ ਹੈਗੀ ਹੈ ਇੱਥੇ ਮੌਜੂਦ ਹੈ। ਇਸ ਦੇ ਨਾਲ ਹੀ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇੱਥੇ ਆਉਣ ਵਾਲੇ ਜੋ ਉਹਨਾਂ ਦੇ ਸਮਰਥਕ ਨੇ, ਉਹਨਾਂ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ। ਕਾਫੀ ਵੱਡੀ ਗਿਣਤੀ ਵਿੱਚ ਸਮਰਥਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਅਤੇ ਲਗਾਤਾਰ ਬਾਹਰ ਦੀ ਗੱਲ ਕੀਤੀ ਜਾਵੇ ਤਾਂ ਰਸਤੇ ਫੁੱਲ ਨੇ ਜਿੱਥੋਂ ਕਿ ਉਹਨਾਂ ਨੇ ਐਂਟਰ ਹੋਣਾ। ਗੇਟ ਤੇ ਖੁਦ Dimpy Dhillon ਤੇ ਉਹਨਾਂ ਦੇ ਬ੍ਰਦਰ ਜਿਹੜੇ ਨੇ ਉਹ ਬੈਠੇ ਹੋਏ ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਅਤੇ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਕਾਫੀ ਵੱਡੀ ਗਿਣਤੀ ਵਿੱਚ Dimpy Dhillon ਦੇ ਸਮਰਥਕ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ। ਪਾਰਟੀ ਵੱਲੋਂ ਟਿਕਟ ਨਾ ਦਿੱਤੇ ਜਾਣ ਤੇ Dimpy Dhillon ਨੇ ਆਪਣੀ ਜਿਹੜੀ ਨਾਰਾਜ਼ਗੀ ਸੀਗੀ ਉਹ ਜ਼ਾਹਿਰ ਕੀਤੀ ਸੀ ਅਤੇ ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਅਸਤੀਫਾ ਜਿਹੜਾ ਹੈਗਾ ਉਹ ਦੇ ਦਿੱਤਾ ਗਿਆ ਸੀਗਾ। ਤਾਂ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਜੋ ਉਹਨਾਂ ਦੇ ਚਾਹਣ ਵਾਲੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਬਾਈ ਜੀ, ਕੀ ਹੋਣਾ ਚਾਹੀਦਾ ਤੁਹਾਡੇ ਅਨੁਸਾਰ?
ਅੱਜ ਤਾਂ ਬਾਈ Dimpy Dhillon ਦੇ ਨਾਲ ਹੈ ਜੀ, ਜਿਵੇਂ ਮਨਜ਼ੂਰ ਹੋਊਗਾ ਉਵੇਂ ਨਾਲ ਹੈ। ਬਾਈ Dimpy Dhillon ਨਾਲ ਹੈ ਜੀ, ਜਿਵੇਂ ਫੈਸਲਾ ਹੋਊਗਾ ਇਹਨਾਂ ਦਾ, ਇਹਨਾਂ ਦੀ ਉਹਦੇ ਨਾਲ ਹੀ ਅਸੀਂ ਬਾਈ ਜੀ ਦੇ ਨਾਲ।
ਲੱਗਦਾ ਇਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਸੀਗੀ?
ਮਿਲਣੀ ਚਾਹੀਦੀ ਸੀ ਪ੍ਰੋਪਰ ਜੀ, 10 ਸਾਲ ਤਪ ਕੀਤਾ ਜੀ ਬਾਈ ਜੀ ਨੇ, ਦੱਸ ਲੈ ਮਿਲਣੀ ਚਾਹੀਦੀ ਸੀ, ਹੱਕ ਹੀ ਇਹਨਾਂ ਦਾ ਬਣਦਾ, ਕਿਉਂਕਿ ਮੰਡੀ ਦਾ ਜਿਹੜੇ ਸਾਡੇ ਸ਼ਹਿਰ ਦਾ ਬੁਰਾ ਹਾਲ ਹੈ ਜੀ, ਤੇ ਬਾਈ Dimpy Dhillon ਹੀ ਕਰਾ ਸਕਦੇ ਆ, ਹੋਰ ਕੋਈ ਬੰਦਾ ਨਹੀਂ ਕਰਾ ਸਕਦਾ ਕੰਮ।
ਇਹਨਾਂ ਦੇ ਨਾਲ ਉਹ ਪੂਰੇ ਫਿਰ?
ਅਸੀਂ ਪੂਰੇ ਤਨ ਮਨ ਨਾਲ ਆ ਜੀ ਸ਼ੁਰੂ ਤੋਂ।
ਲੋਕਲ ਕੈਂਡੀਡੇਟ ਇਹੀ ਬਚਿਆ ਸੀ Dimpy Dhillon, ਰਾਇਆ ਜੀ ਵੀ ਚਲੇ ਗਏ, ਲੋਕਲ ਕੈਂਡੀਡੇਟ ਹੀ ਹੈ ਰਾਇਆ ਆਪਣੇ Dimpy Dhillon, ਇਸ ਤੋਂ ਇਲਾਵਾ ਹੁਣ ਕੋਈ ਹੈ ਹੀ ਨਹੀਂ ਲੋਕਲ ਕੈਂਡੀਡੇਟ। ਸਾਡੇ ਲਈ ਤਾਂ ਇਹੀ ਆ ਹੁਣ ਜੋ ਸ਼ਹਿਰ ਦਾ ਕੁਝ ਵਿਕਾਸ ਡਿਵੈਲਪਮੈਂਟ ਕਰ ਸਕਦੇ ਆ, ਲੋਕਲ ਆ ਤੇ ਅੱਛੀ ਮਤਲਬ ਕਿ ਸਮਝਦਾਰੀ ਵੀ ਆ।
ਮੰਨਿਆ ਜਾ ਸਕਦਾ ਅਕਾਲੀ ਦਲ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ ਜੇ ਚਲੇ ਜਾਂਦੇ ਨੇ।
ਧੱਕਾ ਹੀ ਹੈ ਜੋ ਜੀ, ਅਕਾਲੀ ਦਲ ਨੂੰ ਹੈ ਹੀ ਹੈ।
ਤੁਸੀਂ ਦੇਖ ਹੀ ਰਹੇ ਹੋ, ਆਪ ਦੀ ਹਨੇਰੀ ਵਿੱਚ ਜਿਹੜੇ ਬੰਦੇ ਨੇ ਫਾਈਟ ਕੀਤੀ, ਪਾਰਟੀ ਦਾ 10 ਸਾਲ ਡਟ ਕੇ ਮੁਕਾਬ ਸਾਥ ਦਿੱਤਾ, ਉਸ ਬੰਦੇ ਨੂੰ ਇਗਨੋਰ ਕਰਨਾ ਅਕਾਲੀ ਦਲ ਦੀ ਸਮਾਪਤੀ ਦਾ ਦੌਰ ਸ਼ੁਰੂ ਹੋਣ ਵਾਲਾ ਹੈ।
ਬਿਲਕੁਲ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਲੋਕਾਂ ਦਾ ਕਹਿਣਾ ਕਿ ਇਹਨਾਂ ਨੂੰ ਇਗਨੋਰ ਕਰਨਾ ਪਾਰਟੀ ਜਿਹੜੀ ਹੈਗੀ ਹੈ ਸਮਾਪਤੀ ਵੱਲ ਹੋ ਸਕਦੀ ਹੈ। ਬਾਈ ਜੀ, ਕੀ ਹੋਣਾ ਚਾਹੀਦਾ ਸੀ ਤੁਹਾਡੇ ਅਨੁਸਾਰ?
ਕਿੱਦਾਂ ਜੀ?
ਕੀ ਫੈਸਲਾ ਹੋਣਾ ਚਾਹੀਦਾ ਸੀ? Dimpy Dhillon ਸਾਹਿਬ ਨੂੰ ਟਿਕਟ ਮਿਲਣੀ ਚਾਹੀਦੀ ਸੀ?
ਹਾਂਜੀ, ਮਿਲਣੀ ਚਾਹੀਦੀ ਸੀ, ਉਹਨਾਂ ਨੇ ਬਹੁਤ ਵਰਕ ਕੀਤਾ ਜੀ। ਹਾਂ, ਢਿੱਲੋਂ ਸਾਹਿਬ ਨੂੰ ਮਿਲਣੀ ਚਾਹੀਦੀ ਸੀ ਟਿਕਟ। ਉਹਨਾਂ ਨੇ ਬਹੁਤ ਜ਼ਿਆਦਾ ਜ਼ੀਰੋ ਲੈਵਲ ਤੋਂ ਲੈ ਕੇ ਬਹੁਤ ਜ਼ਿਆਦਾ ਉਹਨਾਂ ਨੇ ਹਰੇਕ ਪਿੰਡ ਪਿੰਡ ਜਾ ਕੇ ਹਰੇਕ ਦਾ ਦੁੱਖ ਸੁੱਖ 'ਚ ਸਾਥੀ ਹੋਏ ਆ ਹਰੇਕ ਦੇ।
ਮਿਲਣੀ ਚਾਹੀਦੀ ਸੀ ਉਹਨਾਂ ਨੂੰ ਟਿਕਟ ਜੀ।
ਤਾਂ ਬਿਲਕੁਲ, ਤਾਂ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਇਗਨੋਰ ਕਰਨਾ ਪਾਰਟੀ ਖਤਮ ਕਰਨ ਦੇ ਬਰਾਬਰ ਹੈ। ਤਾਂ ਇਹ ਸਮਰਥਕ ਨੇ dimpy dhillon ਦੇ ਜੋ ਕਿ ਇੱਥੇ ਆਏ ਨੇ, ਉਹ ਕਹਿੰਦੇ ਨੇ ਕਿ ਜਿੱਧਰ ਢਿੱਲੋਂ ਸਾਹਿਬ ਕਹਿਣਗੇ ਉਸ ਪਾਸੇ ਉਹ ਜਾਣਗੇ। ਤਾਂ ਕਿਤੇ ਨਾ ਕਿਤੇ ਅਕਾਲੀ ਦਲ ਵਾਸਤੇ ਮੁਸ਼ਕਿਲ ਦੀ ਘੜੀ ਹੈਗੀ ਹੈ, ਕਿਉਂਕਿ ਐਡੇ ਪੁਰਾਣੇ ਲੀਡਰ ਦਾ ਜਾਣਾ ਜਿਹੜਾ ਹੈਗਾ ਕਿਤੇ ਨਾ ਕਿਤੇ ਕਾਫੀ ਸਵਾਲ ਜਿਹੜੇ ਨੇ ਉਹ ਖੜੇ ਕਰ ਸਕਦਾ ਹੈ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਤਾਂ ਕਾਫੀ ਵੱਡਾ ਇਕੱਠ ਜਿਹੜਾ ਹੈਗਾ ਇਸ ਵਕਤ ਗਿੱਦੜਬਾਹਾ ਧਰਤੀ ਤੇ ਤੁਸੀਂ ਵੇਖ ਸਕਦੇ ਹੋ, ਜੋ ਕਿ ਕਾਫੀ ਵੱਡੀ ਗਿਣਤੀ ਵਿੱਚ ਸਮਰਥਕ ਨੇ ਜਿਹੜੇ ਉਹ ਇਹਨਾਂ ਦੇ ਪਹੁੰਚੇ ਹੋਏ ਨੇ। ਬਾਈ ਜੀ, ਕੀ ਲੱਗਦਾ ਹੈ, ਫੈਸਲਾ ਗਲਤ ਲਿਆ ਪਾਰਟੀ ਨੇ?
ਨਹੀਂ ਜੀ।
ਢਿੱਲੋਂ ਸਾਹਿਬ ਨੂੰ ਟਿਕਟ ਮਿਲਣੀ ਚਾਹੀਦੀ ਸੀ?
ਚਾਹੀਦੀ ਹੈ ਪੱਕੀ। ਸਾਡੇ ਕੋਲ ਤਾਂ ਪਹਿਲਾਂ ਜਾ ਕੇ ਆਏ ਆ ਜੀ, 10 ਕੁ ਦਿਨ ਹੋ ਗਏ।
ਅੱਛਾ।
ਉਸ ਦਿਨ ਕਹਿੰਦੇ ਜੀ, ਕਹਿੰਦੇ ਵੀ, ਮੈਂ ਕਿਹਾ ਜੀ ਲੱਗ ਗਿਆ ਨੰਬਰ? ਕਹਿੰਦੇ ਇਹ ਤਾਂ ਲੱਗਣਾ ਹੀ ਸੀ ਆਪਣਾ, ਪੱਕਾ ਹੀ ਸੀਗਾ।
ਅੱਛਾ।
ਤੇ ਕਹਿੰਦੇ ਇਹ ਤਾਂ ਮਿਲਣੀ ਚਾਹੀਦੀ ਸੀ ਆਪਾਂ ਨੂੰ, ਮਿਲੂਗੀ ਕਹਿੰਦੇ, ਪੱਕੀ ਆਪਣੀ ਤਾਂ। ਕਹਿੰਦੇ ਸਾਥ ਦਿਓ। ਮੈਂ ਕਿਹਾ ਜੀ ਦਿਲੋਂ ਤਨੋਂ ਮਨੋਂ ਤੁਹਾਡੇ ਨਾਲ ਆ। ਹਾਂਜੀ।
ਹਾਂਜੀ ਬਾਈ ਜੀ, ਪੁਰਾਣੇ ਜੁੜੇ ਹੋਏ ਹੋ ਅਕਾਲੀ ਦਲ ਨਾਲ ਵੀ, dimpy dhillon ਸਾਹਿਬ ਨਾਲ ਵੀ, ਪਾਰਟੀ ਨੂੰ ਕਿੰਨਾ ਬੜਾ ਨੁਕਸਾਨ ਹੋ ਸਕਦਾ ਹੈ?
ਬਹੁਤ ਵੱਡਾ ਨੁਕਸਾਨ ਹੋ ਸਕਦਾ ਜੀ। ਇੱਥੋਂ ਇਲੈਕਸ਼ਨ ਜਾਂ ਤਾਂ ਡਿੰਪੀ ਜਿੱਤ ਸਕਦਾ ਤੇ ਜਾਂ ਸੁਖਬੀਰ। ਹਾਂ, ਉਹਨਾਂ ਦੋਨਾਂ ਚੋਂ ਕੋਈ ਉੱਠ ਖੜੇ, ਨਹੀਂ ਹੋਰ ਕੋਈ ਨਹੀਂ ਖੜੇ।
ਤਾਂ ਹਾਂਜੀ, ਲੱਗਦਾ ਹੈ ਇਹਨਾਂ ਦੇ ਬਰਾਬਰ ਦਾ ਲੀਡਰ ਹੈ ਇਸ ਇਲਾਕੇ 'ਚ ਹੋਊਗਾ?
ਨਹੀਂ ਨਹੀਂ, ਬਹੁਤ ਸਹੀ ਫੈਸਲਾ ਲਿਆ ਜੀ, ਬਹੁਤ ਚੰਗਾ, ਬਹੁਤ ਚੰਗਾ ਜੀ, ਬਹੁਤ ਵਧੀਆ ਫੈਸਲਾ ਲਿਆ ਡਿੰਪੀ ਜੀ ਨੇ, ਬਹੁਤ ਵਧੀਆ।
ਸਹੀ ਕੀਤਾ ਪਾਰਟੀ ਛੱਡ ਕੇ?
ਹਾਂਜੀ,
ਪਾਰਟੀ ਛੱਡ ਕੇ ਸਹੀ ਕੀਤਾ dimpy dhillon ਨੇ?
ਸਹੀ ਕਰਿਆ ਜੀ, ਸਹੀ, ਇੱਕ ਨੰਬਰ ਕਰਿਆ ਜੀ, ਸਹੀ ਕਰਿਆ ਜੀ।
ਹਾਂਜੀ ਬਾਈ ਜੀ, ਸਹੀ ਕੀਤਾ?
ਨਹੀਂ, ਬਸ ਸਹੀ ਆ, ਇਹ ਆਪਦੀ ਥਾਂ ਤੇ ਖੜੇ ਆ, ਪਾਰਟੀ ਨਹੀਂ ਮਾੜਾ ਕਰਿਆ। ਤੇ ਇਹਨਾਂ ਲੋਕ ਵੇਖ ਕਿੰਨਾ ਸਾਥ ਇਹਨਾਂ ਨਾਲ ਆ, ਬਸ ਜਿੱਤਣਗੇ।
ਨਹੀਂ, ਹੁਣ ਪਾਰਟੀ ਤੋਂ ਅੱਡ ਹੋ ਗਏ ਨੇ, ਪਾਰਟੀ ਕੋਸ਼ਿਸ਼ ਵੀ ਕਰੂਗੀ ਕਿ ਮਨਾਉਣ ਦੀ ਇਹਨਾਂ ਨੂੰ?
ਨਹੀਂ, ਹੁਣ ਨਹੀਂ, ਬਸ ਨਹੀਂ, ਹੁਣ ਨਹੀਂ ਵਾਪਸੀ ਕਰਦੇ।
ਹੁਣ ਨਹੀਂ ਵਾਪਸ ਜਾਣਾ। ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ, ਵੱਡਾ ਇਕੱਠ ਜਿਹੜਾ ਹੈਗਾ ਇਸ ਵਕਤ ਇੱਥੇ, ਤਾਂ ਕਾਫੀ ਵੱਡਾ ਇਕੱਠ ਜਿਹੜਾ ਹੈਗਾ ਇਸ ਵਕਤ ਤੁਸੀਂ ਇੱਥੇ ਵੇਖ ਸਕਦੇ ਹੋ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ ਪੈਲਸ ਦੀ ਤਸਵੀਰ ਹੈ ਜਿੱਥੇ ਕਿ ਵੱਡਾ ਇਕੱਠ ਜਿਹੜਾ ਹੈਗਾ ਉਹ ਅਕਾਲੀ ਦਲ ਵੱਲੋਂ ਰੱਖਿਆ ਗਿਆ ਹੈ। ਤਾਂ ਜੋ ਲੋਕ ਆ ਰਹੇ ਨੇ ਉਹਨਾਂ ਨੂੰ ਇੱਥੇ ਰਿਸੀਵ ਕਰਦੇ ਨਜ਼ਰ ਆ ਰਹੇ ਨੇ। ਤਾਂ dimpy dhillon ਸਾਹਿਬ ਜਿਹੜੇ ਨੇ ਖੁਦ ਇੱਥੇ ਮੌਜੂਦ ਨੇ, ਨਾਲ ਸਨੀ ਢਿੱਲੋਂ ਜਿਹੜੇ ਨੇ ਉਹ ਖੁਦ ਮੌਜੂਦ ਨੇ। ਤਾਂ ਜੋ ਲੋਕ ਆ ਰਹੇ ਨੇ ਉਹਨਾਂ ਦਾ ਸਵਾਗਤ ਕਰਦੇ ਇੱਥੇ ਨਜ਼ਰ ਆ ਰਹੇ ਨੇ। ਤਾਂ ਤਸਵੀਰ ਤੁਸੀਂ ਵੇਖੋਗੇ, ਇਸ ਵਕਤ ਤਸਵੀਰ ਵੇਖ ਸਕਦੇ ਹੋ, dimpy dhillon ਜੋ ਲੋਕ ਆ ਰਹੇ ਨੇ ਉਹਨਾਂ ਨੂੰ ਖੁਦ ਮਿਲਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਸਵਾਗਤ ਕਰਦੇ ਨਜ਼ਰ ਆ ਰਹੇ ਨੇ। ਬਾਈ ਜੀ, ਬੜੀ ਵੱਡੀ ਗਿਣਤੀ ਵਿੱਚ ਸਮਰਥਕ ਪਹੁੰਚ ਰਹੇ ਤੁਹਾਡੇ ਅੱਜ।
ਪਿਆਰ ਆ ਜੀ, ਇਹਨਾਂ ਦੇ ਪਿਆਰ ਆ, ਇਹਨਾਂ ਕਰਕੇ ਮੈਂ ਆ ਜੀ, ਇਹਨਾਂ ਕਰਕੇ ਮੈਂ ਆ ਜੀ।
ਠੀਕ ਹੈ, ਤਾਂ ਇਹਨਾਂ ਦਾ ਕਹਿਣਾ ਕਿ ਪਾਰਟੀ ਦਾ ਇਹ ਪਿਆਰ ਹੈ ਜਿਹਦੇ ਕਰਕੇ ਇਹ ਲੋਕ ਇੱਥੇ ਮੌਜੂਦ ਨੇ ਅਤੇ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੰਨੇ ਲੋਕ ਆ ਰਹੇ ਨੇ ਉਹਨਾਂ ਦਾ ਸਵਾਗਤ ਕਰਦੇ ਹੋਏ ਸਨੀ ਢਿੱਲੋਂ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਇਸ ਵਕਤ ਇਹ ਗਿੱਦੜਬਾਹੇ ਦੀ ਤਸਵੀਰਾਂ ਵੇਖ ਰਹੇ ਹੋ। ਇਸ ਪਾਸੇ ਤਾਂ ਜੋ ਲੋਕ ਆ ਰਹੇ ਨੇ, ਉਹਨਾਂ ਦਾ ਸਵਾਗਤ ਕਰਦੇ ਸਨੀ ਢਿੱਲੋਂ ਇੱਥੇ ਨਜ਼ਰ ਆ ਰਹੇ ਨੇ। ਤਾਂ ਫੈਸਲੇ ਦੀ ਕੜੀ ਜਿਹੜੀ ਹੈਗੀ ਹੈ ਅੱਜ ਇੱਥੇ ਵੇਖੀ ਜਾ ਸਕਦੀ ਹੈ। ਤਾਂ ਦੇਖ ਸਕਦੇ ਹੋ ਲੋਕਾਂ ਦਾ ਪਿਆਰ ਜਿਹੜਾ ਇਹਨਾਂ ਨੂੰ ਮਿਲ ਰਿਹਾ ਹੈ। ਬਾਈ ਜੀ, ਬੜਾ ਲੋਕਾਂ ਦਾ ਪਿਆਰ ਦਿਖ ਰਿਹਾ ਤੁਹਾਡੇ ਪ੍ਰਤੀ।
ਬਾਈ ਤੁਹਾਡਾ ਧੰਨਵਾਦ ਜੀ, ਇਹਨਾਂ ਦਾ ਵੀ ਧੰਨਵਾਦ ਜੀ, ਇਹਨਾਂ ਦੇ ਨਾਲ ਹੀ ਆ ਸਾਰਾ ਕੁਝ ਬਾਈ ਜੀ।
ਅੱਛਾ, ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਲੋਕੀ ਕਹਿੰਦੇ ਢਿੱਲੋਂ ਸਾਹਿਬ ਨਾਲ ਆ, ਜਿੱਧਰ ਮਰਜ਼ੀ ਜਾਣਗੇ।
ਬਾਈ ਜੀ ਅਸੀਂ ਨਾਲ ਖੜਦੇ ਆ ਬਾਈ ਜੀ, ਇਕੱਲੇ 12-13 ਪਰਚੇ ਤਾਂ ਮੇਰੇ ਤੇ ਆ, ਬਾਈ ਜੀ ਤੇ ਵੀ 12-13 ਪਰਚੇ ਹੈਗੇ ਆ ਜੀ। ਨਾਲ ਖੜਦੇ ਆ ਇਹਨਾਂ ਦੇ ਭਰਾਵਾਂ ਦੇ, ਇਹਨਾਂ ਬਿਨਾਂ ਕੱਖ ਦੇ ਵੀ ਨਹੀਂ ਬਾਈ।
ਉਹ ਕੱਲ ਉਸ ਤੋਂ ਬਾਅਦ ਕੋਈ ਕੋਸ਼ਿਸ਼ ਹੋਈ ਪਾਰਟੀ ਵੱਲੋਂ ਤੁਹਾਡੇ ਨਾਲ ਸੰਪਰਕ ਕਰਨ ਦੀ?
ਹਾਂਜੀ ਹਾਂਜੀ, ਬਹੁਤ ਹੋਈ ਸੀ ਬਾਈ।
ਲੱਗ ਚਾਂਸ ਬਣ ਸਕਦੇ ਵਾਪਸ ਜਾਣ ਦੇ?
ਨਹੀਂ ਹੁਣ ਨਹੀਂ ਬਾਈ ਜੀ ਬਣਨਾ ਨਹੀਂ।
ਤਾਂ ਕਾਫੀ ਵੱਡੀ ਨਾਰਾਜ਼ਗੀ ਜਿਹੜੀ ਹੈਗੀ ਇੱਥੇ ਵੇਖੀ ਜਾ ਸਕਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦਾ ਜਿਹੜਾ ਉਹਨਾਂ ਨਾਲ ਸੰਪਰਕ ਜ਼ਰੂਰ ਕੀਤਾ ਜਾ ਰਿਹਾ ਕੱਲ ਦਾ, ਪਰ ਇਸ ਵਕਤ ਵਾਪਸੀ ਬਾਰੇ ਕੋਈ ਉਹਨਾਂ ਦਾ ਵਿਚਾਰ ਨਹੀਂ ਦਿਖਾਈ ਦੇ ਰਿਹਾ। ਤਾਂ ਤਸਵੀਰਾਂ ਤੁਸੀਂ ਇਸ ਵਕਤ Giddarbaha ਤੋਂ ਵੇਖ ਰਹੇ ਸੀ, ਜਿੱਥੇ ਕਿ ਵੱਡੀ ਗਿਣਤੀ ਵਿੱਚ ਜੋ ਡਿੰਪੀ ਢਿੱਲੋਂ ਦੇ ਚਾਹਣ ਵਾਲੇ ਨੇ, ਉਹਨਾਂ ਦੇ ਜੋ ਸਮਰਥਕ ਨੇ, ਉਹ ਲਗਾਤਾਰ ਪਹੁੰਚ ਰਹੇ ਨੇ ਅਤੇ ਅੰਦਰ ਦਾ ਥਾਂ ਜਿਹੜਾ ਹੈਗਾ ਉਹ ਇਸ ਵਕਤ ਫੁੱਲ ਹੋ ਚੁੱਕਿਆ ਹੈ। ਤਾਂ ਲਗਾਤਾਰ ਇਕੱਠ ਜਿਹੜਾ ਹੈਗਾ ਉਹ ਵਧਦਾ ਜਾ ਰਿਹਾ। ਤਸਵੀਰਾਂ ਇਸ ਵਕਤ ਤੁਸੀਂ Giddarbaha ਤੋਂ ਵੇਖ ਰਹੇ ਸੀ, ਜਿੱਥੇ ਕਿ ਅੱਜ ਕੋਈ ਅਧਿਕਾਰਿਕ ਐਲਾਨ ਵੀ ਕੀਤਾ ਜਾ ਸਕਦਾ ਹੈ ਕਿ ਡਿੰਪੀ ਢਿੱਲੋਂ ਦੀ ਅਗਲੀ ਰਣਨੀਤੀ ਜਿਹੜੀ ਹੈਗੀ ਹੈ ਉਹ ਕਿਸ ਤਰੀਕੇ ਦੀ ਹੈ। Giddarbaha ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਲਦੇ ਦਾ ਸੂਰਜ ਪ੍ਰਕਾਸ਼, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।